ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਲੈ ਕੇ ਹਾਜ਼ਰ ਹੋਏ ਆ, ਇਸ ਟਾਈਮ ਮੈਂ ਮੌਜੂਦ ਆ ਮਿੱਤਰੋ ਸ਼ਹਿਰ ਤਲਵੰਡੀ ਭਾਈ ਦੇ ਵਿੱਚ ਲੰਡੇ ਫਾਟਕਾਂ ਦੇ ਕੋਲੇ ਤੇ ਚੋਟੀਆਂ ਰੋਡ ਦੇ ਉੱਤੇ ਪਿਊਸ ਚੋਟੀਆਂ ਰੋਡ ਦੇ ਉੱਤੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਬੇਹੱਦ ਤੇ ਖਾਸ ਆ ਮਿੱਤਰੋ। ਸਭ ਤੋਂ ਪਹਿਲਾਂ ਅੱਜ ਕੱਲ ਆਪਣੇ ਪੰਜਾਬ ਦੇ ਵਿੱਚ ਛੱਪੜ ਜ਼ਰੂਰ ਬਣਾਏ ਹੋਏ ਆ ਪਸ਼ੂਆਂ ਦੇ ਲਈ, ਪਰ ਪੱਕੇ ਬਣਾਏ ਹੋਏ ਆ। ਇੱਕ ਬਾਈ ਦੀ ਸੋਚ ਨੂੰ ਸਲਾਮ ਕਰਨੀ ਬਣਦੀ ਆ, ਕੁਦਰਤ ਨਾਲ ਜੁੜਿਆ ਹੋਇਆ ਇਨਸਾਨ, ਕੁਦਰਤ ਦੇ ਨਾਲ ਜੁੜੇ ਹੋਏ ਪਸ਼ੂਆਂ ਦੇ ਨਾਲ ਗੱਲਾਂ ਬਾਤਾਂ ਹੋਣਗੀਆਂ ਮਿੱਤਰੋ। ਦੋ ਜਾਨਵਰ ਇਸ ਫਾਰਮ ਦੇ ਵਿੱਚ ਵਿਕਾਊ ਆ, ਉਹਨਾਂ ਦੇ ਬਾਰੇ ਜਾਣਨਾ। ਇੱਕ ਬਾਈ ਫੀਡ ਜਿਹੜੀ ਬਾਈ ਵਰਤ ਰਿਹਾ, ਅੱਜ ਤੁਹਾਨੂੰ ਉਹ ਫੀਡ ਦੱਸਣੀ ਆ, ਬਾਕਮਾਲ ਰਿਜ਼ਲਟ ਆ ਇਸ ਫੀਡ ਦਾ ਮਿੱਤਰੋ, ਕਿਉਂਕਿ ਆਪਾਂ ਹਮੇਸ਼ਾ ਉਸ ਫੀਡ ਦੀ, ਉਸ ਕੰਪਨੀ ਦੀ ਐਡਵਰਟਾਈਜ਼ ਕੀਤੀ ਆ ਜਿਹੜੀ ਆਪਣੇ ਸੱਜਣ ਮਿੱਤਰ ਦਾ ਤੇ ਕੋਲੇ ਵਰਤੀ ਹੋਈ ਦਾ ਰਿਜ਼ਲਟ ਦੇਖਿਆ ਹੋਵੇ ਜਾਂ ਜਿਹੜੀ ਚੀਜ਼ ਆਪਣੇ ਅੱਖਾਂ ਵਿੱਚ ਦੀ ਲੰਘੀ ਹੋਵੇ। ਤੁਸੀਂ ਇਹ ਬਿਹਤਰੀਨ ਜੁੜੇ ਹੋਏ ਹੋ ਚੈਨਲ ਦੇ ਉੱਤੇ, ਪਰ ਲਗਾਤਾਰ 3-4 ਸਾਲ ਤੋਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਹੋ ਤੁਸੀਂ। ਅੱਜ ਤੀਕ ਮੈਨੂੰ ਅਨੇਕਾਂ ਫੋਨ ਆਉਂਦੇ ਆ ਵੀਡੀਓ ਦੇ ਪ੍ਰਮੋਸ਼ਨ ਦੇ, ਪਰ ਮੈਂ ਥੋੜੀ ਜਿਹੀ ਉਹ ਚੀਜ਼ ਦੀ ਪ੍ਰਮੋਸ਼ਨ ਕਰਦਾ ਹੁੰਨਾ ਜਿਹੜੀ ਚੀਜ਼ ਨੂੰ ਮੈਂ ਵੇਖਿਆ ਹੋਵੇ, ਜਿਹੜੀ ਚੀਜ਼ ਮੇਰੇ ਸੱਜਣ ਤਾਂ ਹੀ ਜੁੜੀ ਹੋਵੇ, ਜਿਹੜੇ ਸੱਜਣ ਨੇ ਮੇਰੇ ਰਿਜ਼ਲਟ ਦੇਖਿਆ ਹੋਵੇ। ਆਓ ਕਰਦੇ ਹਾਂ ਗੱਲਾਂ ਬਾਤਾਂ, ਖੁੱਲ੍ਹ ਕੇ ਸਾਰੀ ਜਾਣਕਾਰੀ ਲੈਂਦੇ ਹਾਂ। ਪਹਿਲਾਂ ਆਪਾਂ ਪਸ਼ੂਆਂ ਬਾਰੇ ਜਾਣ ਲਈਏ, ਫਿਰ ਆਪਾਂ ਫੀਡ ਦੇ ਬਾਰੇ ਜਾਣਦੇ ਹਾਂ। ਆ ਲਾ ਲਓ ਮੈਕ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਸਭ ਠੀਕ ਠਾਕ ਜੀ।
ਸਿਹਤਾਂ ਦੇ ਪਰਿਵਾਰ ਅੱਛਾ, ਇੱਕ ਵਾਰੀ ਆਪਾਂ ਜਿੱਥੇ ਖੜੇ ਨਾਮ ਦੱਸ ਦਈਏ।
ਤੁਹਾਡਾ ਇੱਥੇ ਪਹੁੰਚਣ ਦੇ ਸਾਡੇ। ਹਾਂਜੀ ਹਾਂਜੀ, ਵੈਲਜ ਤਲਵੰਡੀ ਭਾਈ, ਵਾਰਡ ਨੰਬਰ 5, ਚੋਟੀਆਂ ਕਲਾਂ ਰੋਡ, ਨੀਅਰ ਲੰਡੇ ਫਾਟਕ।
ਨੀਅਰ ਲੰਡੇ ਫਾਟਕ ਆ ਗਈ। ਤੇ ਆਪਣਾ ਗੇਟ ਮੰਨ ਲਾ ਜਿਹੜਾ ਪਾਈਪਾਂ ਵਾਲਾ ਗੇਟ ਆ, ਹਾਂ ਠੀਕ ਹੈ।
ਪਾਈਪਾਂ ਵਾਲਾ ਗੇਟ ਹੈ ਚੋਟੀਆਂ ਕਲਾਂ ਵਾਲੇ ਰੋਡ।
ਅੱਛਾ, ਗੱਲ ਇਹ ਹੋਆ ਬਾਈ, ਨਾਮ ਇੱਕ ਵਾਰੀ ਆਪਾਂ ਦਰਸ਼ਕ ਵੀਰਾਂ ਨੂੰ ਆਪਦਾ ਦੱਸ ਦਈਏ ਜੀ।
ਨਾਮ ਸੱਤਪਾਲ ਸਿੰਘ ਵੜਿੰਗ ਜੀ।
ਸੱਤਪਾਲ ਸਿੰਘ ਵੈਡਿੰਗ।
ਹਾਂਜੀ ਹਾਂਜੀ
ਸੱਤਪਾਲ ਬਾਈ, ਗੱਲ ਇਹ ਹੋਆ, ਇਨਸਾਨ ਤੋਂ ਕੁਦਰਤ ਨਾਲ ਜੁੜਿਆ ਯਾਰ, ਹੈਨਾ?
ਜੀ ਸਰ।
ਤੇ ਛੱਪੜ ਬਣਾਉਣ ਬਾਰੇ ਕੱਚਾ ਕਿਵੇਂ ਤੇਰੇ ਦਿਮਾਗ 'ਚ ਆਇਆ? ਤੇਰਾ ਨਹੀਂ ਸੀ ਕਿਤੇ ਪੱਕਾ ਬਣਾ ਲਿਆ?
ਮੇਰੇ ਕੋਈ ਇੱਕ ਦੋ ਦੋਸਤਾਂ ਦੇ ਸੀ, ਉਹ ਕਹਿੰਦੇ ਸੀ ਪੱਕਾ ਬਣਾਈਏ, ਪਰ ਮੇਰਾ ਮਨ ਸੀ ਵੀ ਪਸ਼ੂ ਆ, ਜਾਨਵਰ ਆ, ਬੇਜ਼ਬਾਨੇ, ਇਹਨਾਂ ਨੂੰ ਕੁਦਰਤ ਨਾਲ ਹੀ ਅਟੈਚ ਰੱਖੀਏ।
ਜੀ ਜੀ ਬਿਲਕੁਲ ਜੀ, ਮੈਨੂੰ ਵੀ ਬਹੁਤ ਵਧੀਆ ਚੀਜ਼ ਲੱਗਿਆ ਵੀ ਦੇਖੋ ਇੱਕ ਪਸ਼ੂ ਬਹਿ ਗਿਆ ਪਾਣੀ ਦੇ ਵਿੱਚ, ਹਨਾ? ਇਹਨੂੰ ਜਿਹੜਾ ਹੁਣ ਆਨੰਦ ਪਾਣੀ ਦੇ ਵਿੱਚ ਬਹਿ ਕੇ ਕੱਚੇ ਥਾਂ ਤੇ ਆ ਰਿਹਾ ਨਾ ਜੀ, ਉਹ ਪੱਕੇ ਤੇ ਨਹੀਂ ਉਹਨੂੰ, ਕਿਉਂਕਿ ਕਈ ਵਾਰੀ ਹੁਣ ਆਪਣੀ ਅੱਡੀ ਦੁਖਦੀ ਹੋਵੇ, ਆਪਾਂ ਨਹੀਂ ਵੜਨ ਤੋਂ ਪਾਣੀ ਦੇ ਵਿੱਚ ਦੁਖਾਂਗੇ।
ਗਿੱਲ ਸਾਹਿਬ ਦੇਖੋ ਕਿੱਡੀਆਂ ਸ਼ਾਂਤ ਬੈਠੀਆਂ, ਗਾਲਾ ਪੱਟਿਆ ਹੋਇਆ।
ਗਾਲਾ ਪੱਟਿਆ, ਟੈਂਪਰੇਚਰ ਕਿੰਨਾ, ਹਾਂ ਨਹੀਂ
ਜੇ ਇਹ ਆਪਾਂ ਪੱਕੇ 'ਚ ਬਿਠਾਉਣੇ ਆ, ਪਸ਼ੂ ਐਡੇ ਸ਼ਾਂਤ ਨਹੀਂ ਬੈਠਦੇ, ਕਿਉਂਕਿ ਮੈਂ ਵੇਖਿਆ ਤੁਰ ਫਿਰ ਕੇ ਸਾਰੇ ਦੇਖਿਆ ਜਿੰਨਾਂ ਦੋਸਤਾਂ ਦੇ ਬਣੇ ਹੋਏ ਆ, ਪਰ ਨਹੀਂ ਐਡੀ ਸ਼ਾਂਤੀ ਨਹੀਂ ਉਹਨਾਂ 'ਚ।
ਜੀ ਨਹੀਂ ਮਿਲਦੀ ਬਈ, ਪੱਕੇ ਦੇ ਵਿੱਚ ਘੱਟ ਸ਼ਾਂਤੀ ਹੈ ਬਈ। ਜਿੰਨਾ ਇਹਨਾਂ ਨੂੰ ਇੱਥੇ ਸਕੂਨ ਆ ਨਾ ਜੀ, ਉੱਥੇ ਘੱਟ ਆ। ਵੇਖੋ ਮਿੱਟੀ ਨਾਲ ਜੁੜੇ ਤੱਤ ਮਿਲਣੇ ਆ ਇਹਨਾਂ ਨੂੰ, ਮਿੱਟੀ ਦੇ ਨਾਲ ਜੁੜੇ ਪ੍ਰੋਟੀਨ ਮਿਲਣੇ ਆ ਇਹਨਾਂ ਨੂੰ, ਜਿਹੜੇ ਮੰਨ ਲਾ ਜਿਹਨਾਂ ਨੇ ਤਾਕਤ ਦੇਣੀ, ਜਿਨ੍ਹਾਂ ਨੇ ਸਰੀਰ ਨੂੰ ਐਨਰਜੀ ਦੇਣੀ ਹੈ ਨਾ ਜੀ।
ਬਿਲਕੁਲ ਹਾਂਜੀ
ਸੱਤਪਾਲ ਬਈ, ਗੱਲ ਇੱਕ ਹੋਰ ਆ ਯਾਰ, ਦੋ ਜਾਨਵਰ ਵਿਕਾਊ ਆ, ਆਪਾਂ ਪਹਿਲਾਂ ਉਹਨਾਂ ਬਾਰੇ ਜਾਣ ਲੱਗੇ ਹਨਾ, ਫਿਰ ਆਪਾਂ ਫੀਡ ਬਾਰੇ ਵੀ ਇੱਕ ਗੱਲ ਕਰਨੀ ਆ ਜਿਹੜੀ ਤੁਸੀਂ ਵਰਤਦੇ ਆ।
ਹਾਂਜੀ ਹਾਂਜੀ।
ਇਹ ਫਿਰ ਡੱਬੀ ਵੈੜ ਦੀ ਕੀ ਡਿਟੇਲ ਆ ਬਈ? ਆਈ ਮਾੜਾ ਜਿਹਾ ਖੋਲੀ ਇਹਨੂੰ।
ਡੱਬੀ ਵੇੜ ਗਿੱਲ ਸਾਹਿਬ ਪਹਿਲਾ ਸੂਆ ਸੂਈ ਵੀ ਅੱਜ ਸੂਈ ਨੂੰ ਹੋ ਗਏ ਹੋਣੇ ਆ ਘੱਟੋ ਘੱਟ 26-27 ਦਿਨ।
ਜੀ। 26-27 ਦਿਨ ਸੂਈ ਨੂੰ।
ਹਾਂਜੀ, ਤੇ ਬੱਚਾ ਮਗਰੇ ਦੇ ਬੱਚਾ ਜੀ, ਉਹ ਆਇਰ ਸੈਲ ਦਾ ਖੜਾ।
ਬੱਚਾ ਫਿਰ ਇਹਦਾ ਜੀ ਡੱਬਾ, ਲਾਲ ਡੱਬਾ ਹੈ।
ਹਾਂਜੀ ਹਾਂਜੀ, ਤੇ ਇਹਦੇ ਥੱਲੇ ਦੁੱਧ 14-15 ਕਿਲੋ ਦੁੱਧ ਹੈਗਾ।
ਠੀਕ ਹੈ, ਹੁਣ ਤਿਆਰੀ ਦੇ ਵਿੱਚ ਹੈ। ਠੀਕ ਹੈ।
ਹਾਂਜੀ ਹਾਂਜੀ,
ਅੱਛਾ ਸਤਪਾਲ ਬਾਈ, ਚੋਣ ਚਾਣ ਕਿਵੇਂ ਲੱਗਾ?
ਚੋਣ ਵਧੀਆ ਜੀ, ਸਾਫ ਆ, ਥਣਾਂ ਦੀ ਵੀ ਸਾਫ ਹੈ। ਇਹ ਮੁੰਡੇ ਚਾਹੁੰਦੇ ਐਕਚੁਅਲ ਚ ਲੇਬਰ ਸਾਡੇ ਕੋਲ ਘੱਟ ਹੋਣ ਕਰਕੇ ਇਹ ਥੋੜਾ ਜਿਹਾ ਪਸ਼ੂ ਘਟਾਉਣ ਲੱਗੇ ਆ।
ਠੀਕ ਹੈ ਜੀ, ਪਸ਼ੂ ਘਟਾਉਣ ਲੱਗੇ। ਠੀਕ ਹੈ ਜੀ। ਇਹ ਥਣ ਤੁਹਾਨੂੰ ਬੜਾ ਚੰਗਾ ਵੱਛੀ ਨੂੰ ਹਨਾ ਜੀ।
ਹਾਂ, ਮੁੱਠੀ ਵਾਲਾ ਥਾਣਾ ਜੀ।
ਇਹ ਨਾ ਸੋਚੋ ਕਿ ਖੜ ਲਾਇਆ, ਬਸ ਸੁਬਾਹ ਦੀ ਕੱਲੇ ਚਵਾਈ ਰੋਕੀ ਹੋਈ ਆ, ਵੀਡੀਓ ਬਣਾ ਰਿਹਾ, 2 ਘੰਟੇ ਲੇਟ ਆ, ਗੱਲ ਇਹ ਨੋਟ ਰੱਖ ਲਿਆ ਜੀ। ਅੱਛਾ ਇੱਕ ਗੱਲ ਹੋਰ ਆ ਬਾਈ ਸਤਪਾਲ, ਬੈਠ ਨੂੰ ਬਰੀਕੀ ਬਰੂਕੀ ਚੰਗੀ ਆ ਹਨਾ।
ਹਾਂ ਹਾਂਜੀ, ਪਤਲੇ ਪਿੰਡੇ ਦੀ ਹੈ, ਵਧੀਆ।
ਦੂਜੇ ਸੂਏ ਨੂੰ ਬੈਠ 18-20 ਕਿਲੋ ਵਾਲੀ ਬਣ ਜੂ ਬਾਈ।
20 ਤੋਂ ਪਲੱਸ ਕੱਢੋ ਜੀ ਜੇ ਬੰਦੇ ਦਾ ਚੰਗੇ ਮਤਲਬ ਘਰੇ ਜਾਵੜੀ ਨਾ, ਸੇਵਾ ਸੰਭਾਲ ਚੰਗਾ।
ਨਾ ਸੇਵਾ ਸੰਭਾਲ ਚਲੋ ਇੱਥੇ ਤਾਂ ਕਿਉਂਕਿ ਉਹਨਾਂ ਕੋ ਵੰਡਿਆ ਆ ਰਾਸ਼ਨ ਮਿਲਣਾ ਜਿੰਨਾ ਕੋ।
ਸਾਡੇ ਤੇ ਜਾਨਵਰ ਜ਼ਿਆਦਾ।
ਐ ਸਤਪਾਲ ਬਾਈ ਕਿੰਨੇ ਦੀ ਦੇ ਦਿਆਂਗੇ ਆਪਾਂ ਬੈਠ?
ਇਹ ਆਪਾਂ 60,000 ਦੀ ਦੇ ਦਿਆਂਗੇ ਯਾਰ, ਜਿਵੇਂ ਵੀ ਕੋਈ ਲੋ ਮਤਲਬ ਹਾਂ ਦੇ ਦਿਆਂਗੇ, ਕਰ ਲਾਂਗੇ।
ਮਾਣ ਤਾਣ ਨਾਲ ਹੋਰ ਕੋਈ ਆ ਜੇ, ਸੈਟਿੰਗ ਆ ਗਈ ਉਵੇਂ ਕਰ ਲਾਂਗੇ ਮੌਕੇ ਤੇ। ਠੀਕ ਹੈ ਜੀ। ਅੱਛਾ ਇੱਕ ਬਈ ਆ ਦੇਸੀ ਗਾਂ ਜਿਹੜੀ ਬਾਈ,
ਹਾਂਜੀ, ਇਹ ਘਰੇ ਪੀਣ ਨੂੰ ਲਿਆਂਦੀ ਸੀ ਮੈਂ ਯਾਰ, ਬੱਚੇ ਮੇਰੇ ਦੇ ਦੁੱਧ ਨਹੀਂ ਇਹਦਾ, ਕਹਿੰਦਾ ਸਮੈਲ ਆਉਂਦੀ ਪਾਪਾ।
ਠੀਕ ਹੈ, ਦਿਲ ਨਹੀਂ ਲੱਗਿਆ।
ਹਾਂ ਹਾਂ ਹਾਂ, ਉਵੇਂ ਪੂਰੀ ਸੀਲ ਹੈ ਤੇ 11-12 ਕਿਲੋ ਦੁੱਧ ਆ ਯਾਰ।
ਠੀਕ ਹੈ ਵੀ ਘਰੇ ਦੁੱਧ ਪੀਣ ਨੂੰ ਲਿਆਂਦੀ ਸੀ, ਉਹਦੇ ਸੀਲ ਸੂਲ ਲੱਗਦੀ ਮੈਨੂੰ ਹਨਾ ਬਾਈ। ਹਾਂ, ਸੰਗਲ ਵੀ ਨਵਾਂ ਹੀ ਪਾਇਆ ਫਿਰ। ਠੀਕ ਹੈ, 11 ਬਸ। ਥਣ ਤੁਹਾਨੂੰ ਬੜਾ ਚੰਗਾ ਲੱਗਾ ਹਨਾ ਬਾਈ।
ਹਾਂਜੀ ਹਾਂਜੀ ਹਾਂ,
ਦੇਖ ਬਾਈ, ਇੱਕ ਗੱਲ ਤਾਂ ਹੈਗੀ ਆ ਭਾਵੇਂ ਥਣ ਦਾ ਹਨਾ, ਮਜ਼ਬੂਤੀ ਮਜ਼ਬਾਤੀ ਵੇਖੋ ਕਿੰਨੀ ਚੰਗੀ ਆ।
ਨਹੀਂ ਨਹੀਂ, ਬਹੁਤ ਵਧੀਆ ਹੈ।
ਨਹੀਂ ਠੀਕ ਹੈ ਯਾਰ ਹਨਾ।
ਇਹਦੇ ਮਗਰ ਬੱਚੀ ਆਵੇ ਖੜੀ ਇਹਦੀ।
ਆਹ ਬੱਚੀ ਆ ਗਈ ਇਹਦੇ। ਅੱਛਾ ਚੋਣ ਚਾਣ ਨੂੰ ਠੰਡੀ ਆ ਇਹ ਬਾਈ?
ਹਾਂ ਹਾਂ, ਬਹੁਤ ਵਧੀਆ।
ਹਾਂ, ਸੁਭਾਅ ਸ਼ਾਂਤ ਆ ਹਨਾ।
ਇਹ ਆਏ ਆ, ਕਦੇ ਮੈਂ ਬਹਿ ਕੇ ਚੋ ਲੈਂਦਾ, ਕਿਤੇ ਆ ਮੁੰਡਾ ਚੋ ਲੈਂਦਾ, ਵੈਸੇ ਅਸੀਂ ਦੋਵੇਂ ਆ, ਜਿੱਦਣ ਜਿਹੜਾ ਵਿਹਲਾ ਉਹਨੇ ਚੋ ਲੈਣੀ ਹੈ, ਕੋਈ ਨਹੀਂ, ਕੋਈ ਐਂ ਫਰਕ ਨਹੀਂ।
ਠੀਕ ਹੈ ਵੀ ਕੋਈ ਨਿੰਦ ਵਿਚਾਰ ਨਹੀਂ ਹੈਗੀ। ਹਾਂ, ਥੋੜਾ ਜਿਹਾ ਦੋਗਲੇਪਣ ਦਾ ਇਹ ਹੁੰਦਾ ਵੀ ਗੱਲ ਵੀ ਡਰਦਾ। ਇੱਕ ਗੱਲ ਤਾਂ ਹੈਗੀ ਬਈ ਸਤਪਾਲ, ਮੈਂ ਲੈਣ ਨਾਲੋਂ ਤਾਂ ਚੰਗੀ ਹੈ ਯਾਰ, ਲੱਖ ਰੁਪਏ ਦੇ।
ਦੁੱਧ ਇਹਦੀ 6.6.3 ਆਉਂਦੀ ਹੈ।
ਕਿਆ ਬਾਤ ਆ ਬਈ, ਮੱਝ ਦੇ ਬਰਾਬਰ ਹੀ ਆਉਂਦੀ, 7-8 ਮੱਝ ਦੀ ਆਉਂਦੀ ਆ।
ਹਾਂ, ਤੇ ਦੁੱਧ ਬਹੁਤ ਮੋਟਾ ਹੈ। ਬਸ ਸਾਡੇ ਤੇ ਹਾਂ, ਸਾਡੇ ਆਹੀ ਦਿੱਕਤ ਆ ਵੀ ਬੇਟਾ ਮੇਰਾ ਇੱਕ ਹੀ ਆ ਤੇ ਉਹ ਜਿਵੇਂ ਉਹ ਇਹਨੂੰ ਹੋ ਗਏ ਹੋਣੇ 18-19 ਦਿਨ ਹੋ ਗਏ।
ਘਿਓ ਘੂ ਚੰਗਾ ਕੱਢਦੀ ਹੋਊਗੀ ਦੁੱਧ ਚੋਂ ਹਨਾ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਸਤਪਾਲ ਬਾਈ? ਆਹ ਬੱਚਾ ਆ ਗਿਆ ਇਹਦਾ ਕਿ ਵੱਛੀ?
ਵੱਛੀ ਵੱਛੀ, ਇਹਦੇ ਕਣ ਚੱਲੇ ਨੂੰ ਹੋ ਗਏ 5-4 ਦਿਨ।
ਅੱਛਾ ਵੱਛੀ ਆ, ਵੱਛੀ ਵੀ ਅੰਦਰ। ਠੀਕ ਹੈ ਬਾਈ, ਠੀਕ ਹੈ। ਹੁਣ ਦੁੱਧ 12 ਕਿਲੋ ਕਿ 11 ਕਿਲੋ ਹੋਊ?
ਕਿਤੇ 12 ਵੀ ਦੇ ਦਿੰਦੀ, ਕਿਤੇ 11 ਵੀ, ਅਸੀਂ ਵੀ ਬਾਹਲਾ, ਹਾਂ, ਕਿਤੇ 11.5 ਵੀ ਕਰ ਜਾਂਦੇ।
ਇਹਨਾਂ ਦੇਸੀਆਂ ਦਾ ਹੁੰਦਾ ਵੀ ਮੰਨ ਲਾ 1 ਕਿਲੋ ਘੱਟ ਇੱਧਰ, ਇਹਨਾਂ ਦਾ ਪੱਕਾ ਨਹੀਂ ਕਹਿ ਸਕਦੇ ਆਪਾਂ।
ਹਾਂ
ਅੱਛਾ ਸਤਪਾਲ ਬਾਈ, ਇਹ ਤਾਂ ਹੋ ਗਿਆ ਆਪਣੇ ਜਾਨਵਰ ਤੋਂ ਹਨਾ।
ਹਾਂਜੀ,
ਇੱਕ ਬਈ ਫਿਰ ਆਹ ਫੀਡ ਕਿਹੜੀ ਕੰਪਨੀ ਦੀ ਆਪਾਂ ਵਰਤਦੇ ਪਏ?
ਇਹ ਫੀਡ ਧਾਰ ਬ੍ਰਾਂਡ ਹੈ ਜੀ, ਸਕੈਲਰ ਕੰਪਨੀ ਦੀ ਆ।
ਧਾਰ ਜੀ
ਬਹੁਤ ਆਲਾ ਰਿਜ਼ਲਟ ਹੈ, ਕਿਉਂਕਿ ਮੈਂ ਐਕਸਪੈਰੀਮੈਂਟ ਕਰਦਾ ਰਹਿੰਦਾ, ਕਾਰਗਲ ਦੇ ਵੀ ਕੀਤੇ ਆ, ਸੀਸ ਦੇ ਵੀ, ਸ਼੍ਰੀ ਰਾਮ ਦੇ ਵੀ ਬੜੇ ਕਰੇ ਆ, ਪਰ ਇਹਦਾ ਰਿਜ਼ਲਟ ਬੈਸਟ ਆ।
ਜੀ ਜੀ
ਮੇਰੇ ਪਸ਼ੂ ਵੀ ਸਾਰੇ ਮਤਲਬ ਇਹਨਾਂ ਦੀ ਡੈਰੀ ਪ੍ਰੋਟੀਨ ਦੇ ਮੁਕਾਬਲੇ ਉਹਨਾਂ ਦੇ ਹੀਫਰ ਆਉਂਦੀ ਆ, ਉਹਨਾਂ ਨਾਲੋਂ ਰੇਟ ਵੀ ਫਰਕ।
ਜੀ। ਅੱਛਾ ਇਹ ਫਿਰ ਬਾਈ ਨਤੀਜਾ ਟੌਪ ਮਿਲਿਆ ਜਾਂਦਾ ਬਾਈ।
ਹਾਂਜੀ ਹਾਂਜੀ, ਤੁਸੀਂ ਮੇਰੇ ਇੱਕ ਸਾਲ ਪਹਿਲਾਂ ਵੀਡੀਓ ਬਣਾ ਕੇ ਗਏ।
ਹਾਂ, ਉਹ ਤਾਂ ਪਸ਼ੂ ਤੁਹਾਡੇ ਮੈਂ ਅੱਗੇ ਵੇਖ ਰਿਹਾ, ਪਸ਼ੂਆਂ ਦੀ ਸੁਣੋ ਸਾਂਭ ਸੰਭਾਲ ਚੰਗੀ ਹੋਈ ਪਈ ਆ।
ਹਾਂ, ਇਹ ਫੀਡ ਦੇ ਕਾਰਨ ਹੀ ਹੈ।
ਅੱਛਾ ਜੀ,
ਕਿਉਂਕਿ ਇਹਦੇ ਰਿਜ਼ਲਟ ਬਹੁਤ ਆ। ਮੇਰੇ ਜਿੰਨੀਆਂ ਵੀ ਮਤਲਬ ਆਪਦੇ ਟੀਕੇ ਦੀਆਂ ਕਰਾਈਆਂ ਹੋਈਆਂ ਝੋਟੀਆਂ ਸਾਰੀਆਂ ਕਨਸੀਵ ਹੋ ਗਈਆਂ, ਵੱਛੀਆਂ ਕਨਸੀਵ ਹੈ, ਸਾਰੇ ਪਸ਼ੂ ਕਨਸੀਵ ਹੋਈ ਜਾਂਦੇ
ਕਨਸੀਵ ਆ ਹੁਣ ਜੀ। ਜੀ। ਅੱਛਾ, ਇੱਥੇ ਫਿਰ ਸਾਰੇ ਬ੍ਰਾਂਡਾਂ 'ਚ ਹੀ ਆਉਂਦੀ, ਜਿਵੇਂ ਮਤਲਬ ਬੱਚਿਆਂ ਲਈ ਅਲੱਗ ਆਉਂਦੀ ਆ?
ਆ। ਹਾਂਜੀ, ਆ ਇਹਨਾਂ ਦੀ ਡੈਰੀ ਪ੍ਰੋਟੀਨ ਹੈ, ਆ ਉਹ ਮਿਲਕਿੰਗ ਲਈ ਆ ਗਈ M30, ਆ ਇਹਨਾਂ ਦੀ ਮੱਝਾਂ ਦੇ ਲਈ ਆ ਜਾਂਦੀ ਹੈ ਬਫਰ।
ਜੀ ਜੀ। ਜਿਵੇਂ ਮੰਨ ਲਾ ਜਿਹੜੀਆਂ ਡਰਾਈ ਡਰੂਈ ਬੜੀਆਂ
ਨਹੀਂ ਨਹੀਂ, ਦੁੱਧ ਵਾਲੇ ਮਿਲਕਿੰਗ ਮੱਝਾਂ ਨੂੰ।
ਮਿਲਕਿੰਗ ਮੱਝਾਂ ਨੂੰ
ਬਾਕੀ ਇਹਦਾ ਪਲੱਸ ਪੁਆਇੰਟ ਇਹ ਵੀ ਹੈ, ਇਹ ਫੀਡ ਪਾਉਣ ਨਾਲ ਫੈਂਟ 8 ਤੋਂ ਪਲੱਸ ਚੱਲਦੀ ਹੈ।
ਜੀ 800 ਪਲੱਸ ਚੱਲਦੀ, ਕਿਆ ਬਾਤ ਹੈ।
ਹਾਂ, ਅਸੀਂ ਕਈ ਐਕਸਪੈਰੀਮੈਂਟ ਕੀਤੇ, ਜਿਨ੍ਹਾਂ ਦੇ 6 ਫੈਂਟ ਸੀ ਉਹਨਾਂ ਦੀ 8 ਤੋਂ ਪਲੱਸ ਫੈਂਟ ਆਉਂਦੀ ਹੈ,
ਮਤਲਬ ਵੀ ਇਕੱਲਾ ਇਹ ਨਹੀਂ ਹੈਗਾ ਵੀ ਦੁੱਧ ਵਧਾਉਂਦੀ ਜਾਂ ਇਕੱਲਾ ਦੁੱਧ ਦੀ ਕੀਮਤ ਵੀ ਵਧਾਉਂਦੀ ਆ।
ਨਾਲ ਫੈਂਟ ਵੀ। ਹਾਂ
ਅੱਛਾ, ਇੱਕ ਗੱਲ ਹੋਰ ਆ ਬਈ, ਫਿਰ ਆਪਣੇ ਸਾਰੇ ਕਿਤੇ ਆਉਂਦੀ ਹੋਣੀ ਫੀਡ ਬਾਈ?
ਹਾਂਜੀ, ਇੱਥੇ ਤਲਵੰਡੀ ਭਾਈ ਤਾਂ ਆਪਣੇ ਕੋਲੇ ਵੀ ਹੈ, ਹੋਰ ਇਹ ਬਠਿੰਡੇ ਹੈ, ਤਰਨ ਤਾਰਨ ਹੈ, ਅੰਮ੍ਰਿਤਸਰ ਹੈ।
ਜੀ ਜੀ ਜੀ। ਇਹ ਕੰਪਨੀ ਆਪਣੀ ਤਾਂ ਨਹੀਂ ਇੱਧਰ ਦੀ, ਪੰਜਾਬ ਦੀ ਤਾਂ ਨਹੀਂ ਕਿ ਇਹ ਕਿ ਹਰਿਆਣੇ ਦੀ ਕੰਪਨੀ?
ਨਹੀਂ ਨਹੀਂ, ਹਰਿਆਣੇ ਦੀ ਹੈ। ਹਾਂ, ਇਹਨਾਂ ਦੀ ਜਿਹੜੀ ਪੋਲਟਰੀ 'ਚ ਏਸ਼ੀਆ ਦੀ ਨੰਬਰ 1 ਫੀਡ ਹੈ, ਇੱਕ ਨੰਬਰ ਫੀਡ ਇਹਨਾਂ ਦੀ ਹੈ।
ਕਿਆ ਪਤਾ ਪੋਲਟਰੀ ਦੇ ਵਿੱਚ ਪੂਰਾ ਜਿਹੜੇ ਹਾਂ ਮੰਨ ਲਾ ਜਿਹੜੇ ਹੁਣ ਆਪਾਂ ਜੇ ਸੋਚੀਏ 500-400 ਗ੍ਰਾਮ ਦੇ ਬੱਚੇ ਲਈ ਇੰਨਾ ਕੁਛ ਸੋਚ ਸਕਦੇ ਆ, ਤੇ ਫਿਰ ਉਹ ਵੱਡੇ ਪਸ਼ੂ ਲਈ ਕਿਉਂ ਨਾ ਸੋਚਣਗੇ?
ਉਹ ਤਾਂ ਬਹੁਤ ਈਜ਼ੀਲੀ ਇਹਨਾਂ ਲਈ।
ਸਹੀ ਗੱਲ ਆ ਜੀ। ਇੱਕ ਗੱਲ ਹੋਰ ਮੈਨੂੰ ਮੰਨ ਲਾ ਤੁਸੀਂ ਦੱਸ ਰਹੇ ਸੀ ਜਿਵੇਂ ਫੀਡ ਖਾਣ ਖੂਣ ਦੇ ਵਿੱਚ ਪਸ਼ੂ ਕਿਵੇਂ ਕਰਦਾ। ਅੱਛਾ ਸੱਤਪਾਲ ਬਾਈ, ਫਿਰ ਬਾਈ ਜਿਹੜਾ ਨਾਲ ਆਪਣੇ ਕੰਪਨੀ ਦਾ, ਇਹ ਫਿਰ ਇਹ ਮੈਨੇਜਰ ਆ ਬਾਈ ਕਿ ਜਾਂ ਕੀ?
ਹਾਂਜੀ, ਇਹ ਮੁੰਡਾ ਇਹਦੇ ਅੰਡਰ 2-3 ਡਿਸਟ੍ਰਿਕਟ ਹੈ, ਇਹ ਸਾਰੇ ਫੀਲਡ ਰਿਕੁਆਇਰਮੈਂਟ ਨੂੰ ਪੂਰੀ ਕਰਦਾ।
ਜੀ
ਬਾਕੀ ਬੈਕਅਪ ਬਹੁਤ ਵਧੀਆ ਕੰਪਨੀ ਦਾ, ਮਹੀਨੇ 'ਚ ਫਾਰਮ ਤੇ 2-15 ਦਿਨਾਂ ਬਾਅਦ ਡਾਕਟਰ ਵਿਜ਼ਿਟ ਕਰਦਾ ਇਹਨਾਂ ਦਾ, ਜਿੱਥੇ ਫੀਡ ਇਹਨਾਂ ਦੀ ਚੱਲ ਰਹੀ ਹੁੰਦੀ ਹੈ।
ਜੀ ਜੀ। ਕਿਆ ਵਾ ਚਲੋ ਜੀ, ਮਤਲਬ ਦੇਖ ਰੇਖ ਡਾਕਟਰ ਕਰਕੇ ਜਾਂਦੇ ਵੀ ਕੀ ਸਾਡੀ ਫੀਡ ਦਾ ਰਿਜ਼ਲਟ ਘਟੀਆ ਆ ਜਾਂ ਵਧੀਆ ਆ ਰਿਹਾ ਹਨਾ, ਕਿਆ ਇਹ ਵੱਡੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਸਹੂਲਤਾਂ ਇਹਨਾਂ ਦੀਆਂ ਫ੍ਰੀ ਹੈ ਡਾਕਟਰੀ ਦੀਆਂ ਉੱਥੇ।
ਠੀਕ ਹੈ ਜੀ।
ਪਸ਼ੂ ਚੈੱਕ ਗੱਭਣ ਕਰਾਉਣਾ ਜਾਂ ਪਸ਼ੂ ਨੂੰ ਕੋਈ ਦਿੱਕਤ ਹੈ।
ਇਹ ਫਿਰ ਫੀਡ ਨੈਸ਼ਨਲ ਨਾਲ ਵੀ ਸੰਬੰਧਿਤ ਆ ਇਹਦਾ?
ਹਾਂ, ਨੈਸਲੇ ਨਾਲ ਟਾਈ।
ਨੈਸ਼ਨਲ ਨਾਲ ਅਟੈਚ ਆ, ਠੀਕ ਹੈ। ਕਿਆ ਬਾਤ ਆ ਜੀ। ਲੈ ਜੇ ਇੱਕ ਗੱਲ ਹੋਰ ਬਾਈ ਨਾ ਕਰੀਏ ਮਾੜੇ, ਮੈਂ ਕਿ ਦਿਆ ਜੇ ਬਾਈ ਨੂੰ। ਬਾਈ ਆਪਣਾ ਸ਼ੁਭ ਨਾਮ ਕੀ ਹੈ ਪਹਿਲਾਂ ਤਾਂ?
ਆਪਣਾ ਵੀਰ ਸਾਜਨ ਨਾਮ ਆ।
ਸਾਜਨ। ਸਾਜਨ ਬਾਈ, ਗੱਲ ਇਹ ਆ ਵੀ ਫੀਡ ਦੀ ਮੈਂ ਕਰਦਾ ਹੁੰਦਾ ਐਡਵਰਟਾਈਜ਼ਮੈਂਟ ਉਸ ਚੀਜ਼ ਦੀ ਜਿਹੜਾ ਕਿਸੇ ਮੇਰੇ ਸੱਜਣ ਮਿੱਤਰ ਨੇ ਵਰਤੀ ਹੋਵੇ, ਕਿਉਂਕਿ ਮੈਂ ਉਹ ਚੀਜ਼ ਦੀ ਐਡਵਰਟਾਈਜ਼ਮੈਂਟ ਘੱਟ ਕਰਦਾ ਵੀ ਪੈਸੇ ਲੈ ਤੇ ਮਸ਼ਹੂਰੀ ਕਰਤੀ, ਅਗਲੇ ਦਾ ਕੰਮ ਚੱਲੇ ਨਾ ਚੱਲੇ ਹਨਾ। ਉਹ ਸੱਤਪਾਲ ਬਾਈ ਤੂੰ ਵੀ ਜੁੜਿਆ ਚੈਨਲ ਮੇਰੇ ਤੇ, ਵੀਡੀਓ ਵੇਖੀਆਂ
ਹਾਂਜੀ
ਬਿਲਕੁਲ ਬਿਲਕੁਲ ਬਿਲਕੁਲ, ਨਾ ਤੁਸੀਂ ਐਡਵਰਟਾਈਜ਼ਮੈਂਟ ਕਰਦੇ ਹੀ ਨਹੀਂ।
ਹੋਣਗੀਆਂ, ਮੈਂ ਬਹੁਤ ਘੱਟ ਇਸ ਚੀਜ਼ ਦੀ ਹਾਂ, ਮੈਂ ਬਹੁਤ ਘੱਟ ਇਹ ਚੀਜ਼ ਦੇ ਵਿੱਚ ਰੱਖਦਾ ਹੁੰਦਾ। ਅੱਛਾ, ਇੱਕ ਗੱਲ ਹੋਰ ਆ ਸਾਜਨ ਬਾਈ, ਵੀ ਇਹ ਜਿਹੜੀ ਹੁਣ ਫੀਡ ਆ, ਇਹ ਆਪਣੇ ਆਲ ਵਰਲਡ ਜਿਵੇਂ ਕਿਸੇ ਨੇ ਲੈਣੀ ਹੋਵੇ, ਮੰਨ ਲਾ ਜਿਵੇਂ ਕਿਸੇ ਨੇ ਫਾਰਮ ਦੇ ਵਿੱਚ ਵਰਤਣੀ ਹੋਵੇ, ਲੈਣੀ ਹੋਵੇ, ਤੁਹਾਡੇ ਨਾਲ ਅਟੈਚਮੈਂਟ ਕਰ ਸਕਦਾ?
ਹਾਂਜੀ ਹਾਂਜੀ, ਸਾਡੇ ਪੰਜਾਬ ਦੇ ਹਰ ਡਿਸਟ੍ਰਿਕਟ 'ਚ, ਮਤਲਬ ਹਰਿਆਣੇ, ਪੰਜਾਬ, ਯੂਪੀ, ਹਰਿਆਣਾ, ਸਾਰੇ ਕਿਤੇ ਚੱਲਦੀ ਪਈ ਹੈ। J&K 'ਚ ਵੀ ਤੱਕ ਆਪਣੀ ਫੀਡ ਪਹੁੰਚਦੀ ਪਈ ਹੈ ਜੀ ਅੱਜ ਦੀ ਡੇਟ 'ਚ।
ਜੀ ਜੀ।
ਜਿੱਥੇ ਜਿਵੇਂ ਕੰਪਨੀ ਦਾ ਨੰਬਰ ਵਗੈਰਾ ਮੈਂ ਤੁਹਾਨੂੰ ਸ਼ੇਅਰ ਕਰ ਦਾਂਗਾ ਸਾਰੇ, ਤੁਸੀਂ ਉਹ ਕੰਪਨੀ ਦਾ ਨੰਬਰ ਆਪਣੇ ਚਲਾ ਦਿਆ ਜੀ, ਜਿੱਥੇ ਵੀ ਕਿਸੇ ਨੂੰ ਰਿਕੁਆਇਰਮੈਂਟ ਹੈਗੀ ਉਸ ਨੰਬਰ ਨਾਲ ਸੰਪਰਕ ਕਰ ਸਕਦੇ ਆ।
ਜੀ ਜੀ। ਵੀ ਮੰਨ ਲਓ ਦੇਖ ਰਹੇ ਕਿ ਇਹ ਨਹੀਂ ਹੈਗਾ ਵੀ ਇਕੱਲੀ ਫੀਡ ਦੇਤੀ, ਫੀਡ ਤਾਂ ਵੇਚਣੀ ਹਰ ਇੱਕ ਬੰਦਾ ਸੰਭਵ ਸੋਚਦਾ, ਗੱਟਾ ਭਰਿਆ ਪੈਕ ਭਰਿਆ ਵੇਚਤਾ ਹਨਾ ਜੀ, ਪਰ ਉਹਦੇ ਬਾਰੇ ਜਾਣਨਾ ਵੀ ਫੀਡ ਆਪਣੀ ਦਾ ਕੀ ਰਿਜ਼ਲਟ ਆ ਰਿਹਾ, ਕੀ ਪਸ਼ੂ ਨੂੰ ਤਾਕਤ ਮਿਲ ਰਹੀ ਆ ਜਾਂ ਪਸ਼ੂ ਨੂੰ ਦੁੱਧ ਦੇ ਵਿੱਚ ਕੀ ਫਰਕ ਪਾ ਰਿਹਾ, ਉਹ ਡਾਕਟਰ 15 ਤੋਂ 15 ਦਿਨਾਂ ਬਾਅਦ ਆਉਂਦੇ ਆ। ਹੈਂ ਸੱਤਪਾਲ ਬਾਈ, ਮਾਰਦੇ ਰਹਿੰਦੇ ਗੇੜਾ ਫਿਰ ਤੇਰੇ ਕੋਲ?
ਨਹੀਂ ਜ਼ਰੂਰੀ 15-15 ਦਿਨਾਂ ਬਾਅਦ ਤਾਂ ਡਾਕਟਰ ਸਾਹਿਬ ਨੇ ਆਉਣਾ ਹੀ ਆਉਣਾ ਜੀ।
ਹਾਂਜੀ ਹਾਂਜੀ,
ਬਾਕੀ ਰਿਕੁਆਇਰਮੈਂਟ ਹੁੰਦੀ ਆ ਜੀ ਆਪਣੀ ਡੇਰੇ ਫਾਰਮ ਵਾਲੇ ਬੰਦੇ ਦੀ, ਫਾਰਮਰ ਦੀ।
ਜੀ ਜੀ
ਜੇ ਉਹਨਾਂ ਨੂੰ ਕੱਲ੍ਹ ਵੀ ਲੋੜ ਆ, ਸਾਨੂੰ ਇੱਕ ਦਿਨ ਪਹਿਲਾਂ ਦੱਸ ਦੇਣ, ਦੂਸਰੇ ਦਿਨ ਡਾਕਟਰ ਉਹਨਾਂ ਦੇ ਘਰੇ ਹੋਏਗਾ ਜੀ।
ਕੀ ਬਾਤ ਹੈ, ਠੀਕ ਹੈ ਜੀ।
ਕਿਉਂਕਿ ਅਸੀਂ ਫੀਡ ਵੇਚਣੀ ਹੋਵੇ, ਅਸੀਂ ਦੁਕਾਨ ਤੇ ਬੈਠ ਕੇ ਵੀ ਵੇਚ ਸਕਦੇ ਹਾਂ।
ਜੀ, ਉਹੀ ਗੱਲ ਮੈਂ ਕਹਿ ਰਿਹਾ ਜੀ।
ਜੇ ਅਸੀਂ ਬੈਕਅਪ ਹੀ ਨਾ ਲਿਆ ਕਸਟਮਰ ਕੋਲ ਆ ਕੇ, ਤਾਂ ਫਿਰ ਸਾਡਾ ਫਾਇਦਾ ਕੀ ਹੈਗਾ ਜੀ?
ਫਾਇਦਾ ਕੀ ਹੈ ਬਾਈ?
ਜੇ ਕਸਟਮਰ ਹੀ ਸਾਡਾ ਕੋਈ ਪਰੇਸ਼ਾਨ ਆ ਜਾਂ ਕੁਛ ਹੈਗਾ, ਜਦੋਂ ਹਾਲੀ ਨਾ ਕੱਢ ਪਾਏ, ਫਿਰ ਸਾਡਾ ਦੂਸਰੀ ਵਾਰੀ ਕਿੰਨੇ ਫੀਡ ਲੈਣੀ ਹੈ ਜੀ?
ਨਹੀਂ ਨਹੀਂ, ਇੱਕ ਗੱਲ ਹੋਰ ਆ ਸਾਜਨ ਬਾਈ, ਮੰਨ ਲਾ ਫੀਡ ਤੁਹਾਡੀ ਮੰਨ ਲਾ ਕਹਿਣ ਤੋਂ ਭਾਵ ਇਹ ਆ ਵੀ ਜਿਵੇਂ ਵੱਡੇ ਵੱਡੇ ਫਾਰਮਾਂ ਦੇ ਵਿੱਚ ਹੁਣ ਆਮ ਜਾਣ ਲੱਗ ਪਈ ਹੈ ਨਾ, ਤੇ ਫਿਰ ਤਾਂ ਬਾਬੇ ਦੀ ਕਿਰਪਾ ਕਹਿਣ ਤੋਂ ਭਾਵੇਂ ਸਕਦੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਸਾਜਨ ਬਾਈ, ਇੱਕ ਵਾਰੀ ਨੰਬਰ ਆਪਾਂ ਜ਼ਰੂਰ ਮੈਂਸ਼ਨ ਕਰ ਦਈਏ
ਫੋਨ ਨੰਬਰ ਹੈਗਾ 90530 14218 ਜੀ।
ਜੀ। ਇਹ ਆਪਣਾ ਨੰਬਰ ਆ ਸਾਜਨ ਬਾਈ?
ਇਹ ਮੇਰਾ ਖੁਦ ਦਾ ਨੰਬਰ ਹੈ ਕੰਪਨੀ ਵਾਲਾ।
ਠੀਕ ਹੈ। ਅੱਛਾ, ਜੇ ਕੋਈ ਕੰਪਨੀ ਨੇ ਕੰਪਨੀ ਬਾਰੇ ਜਾਣੂ ਹੋਣਾ ਹੋਵੇ ਉਹ ਫਿਰ ਵੀਰੇ?
ਉਹ ਆਪਣੇ RSM ਦੀ ਟੀਮ ਪੂਰੀ ਪ੍ਰੋਪਰ ਹੈਗੀ ਹੈ, ਕੰਪਨੀ ਦੇ ਡਾਕਟਰ ਸਾਹਿਬ ਦੀ ਟੀਮ ਪ੍ਰੋਪਰ ਹੈਗੀ ਹੈ ਜੀ।
ਠੀਕ ਹੈ ਜੀ।
ਸਾਰੀ ਆਪਾਂ ਸੈਟਿੰਗ ਕਰਕੇ ਜੋ ਵੀ ਹੁੰਦੀ ਹੈ ਡਾਕੂਮੈਂਟੇਸ਼ਨ ਪੂਰੀ ਪ੍ਰੋਪਰ ਕਰ ਲੈਂਦੇ ਹਾਂ।
ਜੀ ਜੀ। ਅੱਛਾ ਜੀ, ਬਹੁਤ ਬਹੁਤ ਇਹ ਬਾਈ ਜਿਹੜੇ ਜਾਨਵਰ ਸੀ ਫੀਡ ਦੇ ਬਾਰੇ ਦੱਸਿਆ ਤੇ ਇਹ ਬਾਈ ਸੱਤਪਾਲ ਦੇ ਕੋਲੋਂ ਜਾਣਕਾਰੀ ਲੈ ਕੇ ਦਿੱਤੀ ਜਿਹੜਾ ਬਾਈ ਫੀਡ ਵਰਤਦਾ, ਤੇ ਦੋ ਜਾਨਵਰ ਬਾਈ ਦੇ ਦਿਖਾ ਤੇ ਸੱਤਪਾਲ ਬਾਈ ਦਾ ਨੰਬਰ ਵੀ ਆਪਾਂ ਲੈ ਲਈਏ। ਸੱਤਪਾਲ ਬਾਈ, ਨੰਬਰ ਦੱਸਿਓ ਮਾੜਾ, ਮੈਕ ਲਾ ਲਿਓ ਮਾੜਾ ਜਿਹਾ ਤੇ ਚਲੋ
98555 ਜੀ 82871।
ਇੱਕ ਵਾਰੀ ਹੋਰ ਬੋਲ ਦਿਓ ਜੀ।
98555 82871।
ਠੀਕ ਹੈ ਜੀ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ।